ਸੇਵਾ ਕੋ ਦੋਊ ਭਲੇ, ਇੱਕ ਸੰਤ ਇੱਕ ਰਾਮ।
ਇੱਕ ਰਾਮ।
ਰਾਮ ਜੋ ਦਾਤਾ ਮੁਕਤ ਕਾ, ਸੰਤ ਜਪਾਵੇ ਨਾਉ। ਜੇ ਸੰਤ ਨਾਮ ਜਪਾਵੇ ਤਾਂ ਨਾਮ ਜਪਿਆ ਜਾ ਸਕਦਾ ਹੈ। ਕਿਉਂ ਸੰਤ ਅੰਦਰਲਾ ਹੈ। ਆਪ ਜਪਾਏ ਜਪੇ ਸੋ
ਨਾਉ।
ਆਪਣੇ ਆਪ ਨੂੰ ਆਪੇ ਨਾਉ ਜਪਾਉਣਾ, ਆਪ ਉਪਦੇਸੇ ਸਮਝੇ ਆਪ, ਆਪੇ ਰਚਿਆ ਸਭ ਕੇ ਸਾਥ। ਆਪ ਦਾ ਮਤਲਬ ਇੱਥੋਂ ਲੈਣਾ ਸੀ। ਇਹਨਾਂ ਦਾ ਸੰਤ ਵੀ ਬਾਹਰ ਬਣਾ ਲਿਆ। ਇੱਕ ਤਾਂ ਅੰਦਰਲਾ ਹੈਗਾ ਸਾਡੇ, ਜਿਹੜਾ ਸਾਹ ਲੈਂਦਾ, ਉਹ ਸੇਵਾ ਕਰ ਸਕਦਾ। 84 ਲੱਖ ਜੂਨ ਚ ਉਹਨੇ ਸੇਵਾ ਹੀ ਕੀਤੀ। ਸਾਹ ਲਿਆ, ਸਰੀਰ ਅਸੀਂ ਵਰਤਿਆ, ਇੱਥੇ ਤੇ ਹੀ ਲਿਆ ਕੇ ਚੜ੍ਹਾਤਾ, ਇੱਥੋਂ ਦਫਾ ਹੋਣਾ, ਛਾਲ ਮਾਰਦਾ ਥੱਲੇ ਨੂੰ। ਹੁਣ ਗੁਰ ਸੇਵਾ, ਸੇਵਾ ਕੀਤੀ ਨਾ, ਸੇਵਾ ਕੋ।